ਇੱਥੇ ਰੱਖ, ਉਹ ਦੇਖੋ ਕਿੰਨੇ ਟਰੈਕਟਰ, ਓਏ ਨਾਲ ਟਰਾਲੀਆਂ ਵੀ ਨੇ।
ਓਏ ਇਹ ਤਾਂ ਲਾਈਨ ਹੀ ਬੰਨੀ ਜਾਂਦੇ ਨੇ।
ਉਹ ਮੇਰੇ ਤਾਂ ਪਹਿਲਾਂ ਹੀ ਹੌਲ ਪਈ ਜਾਂਦੇ ਨੇ, ਕਿਉਂ ਹੋਰ ਡਰਾਈ ਜਾਂਦੇ ਹੋ?
ਓਏ ਤੈਨੂੰ ਅਸੀਂ ਨਹੀਂ, ਟਰੈਕਟਰ ਡਰਾਉਂਦੇ ਨੇ।
ਹਾਏ ਓ ਰੱਬਾ, ਹੁਣ ਫੇਰ ਮੇਰੀ ਜਾਨ ਨੂੰ ਛਿੜੂ ਸਿਆਪਾ।
ਓਏ ਫਿਰ ਮੰਨ ਲੈ ਵਿਚਾਰਿਆਂ ਦੀਆਂ ਗੱਲਾਂ, ਕਿਉਂ ਖੱਜਲ ਖਬਾਰ ਕਰਾਈ ਜਾਂਦਾ, ਨਾਲੇ ਆਪ ਹੋਈ ਜਾਂਦਾ।
ਉਹ ਮੈਨੂੰ ਤਾਂ ਐ ਸੀ ਵੀ ਇਹ ਹੁਣ ਨਹੀਂ ਇਕੱਠੇ ਹੁੰਦੇ, ਓਏ ਇਹ ਤਾਂ ਫੇਰ ਆ ਗਏ।
ਓਏ ਤੈਨੂੰ ਕੀ ਪਤਾ, ਓਏ ਜੱਟ ਹਿੰਡੀ ਹੁੰਦੇ ਨੇ, ਇਹ ਨਹੀਂ ਭੁੱਲਦੇ।
ਓਏ ਓਏ ਪੁਰਾਣਾ ਇਤਿਹਾਸ ਚੱਕ ਕੇ ਦੇਖ ਲੈ, ਜਦੋਂ ਲੋਕ ਆਪਣੀ ਆਈ ਤੇ ਆ ਜਾਂਦੇ ਨੇ ਤਖਤਾ ਪਲਟ ਦਿੰਦੇ ਨੇ।
ਹਾਏ ਓ ਰੱਬਾ, ਓਏ ਕਿਤੇ ਹੁਣ ਮੇਰੀ ਬਾਰੀ ਤਾਂ ਨਹੀਂ ਆ ਗਈ?
ਓਏ ਓਏ ਭੋਲੇ ਭਾਲੇ ਲੋਕਾਂ ਦੀ ਅਣਖ ਨਾ ਜਗਾ, ਜੇ ਇਹ ਜਾਗ ਪਈ ਨਾ ਤੈਨੂੰ ਸੌਣ ਨਹੀਂ ਦੇਣਾ।
ਓਏ ਹੁਣ ਮੈਨੂੰ ਦੱਸ ਵੀ ਦੋ ਫਿਰ ਮੈਂ ਕੀ ਕਰਾਂ?
ਓਏ ਹੁਣ ਤੂੰ ਕੀ ਕਰੇਂਗਾ? ਓਏ ਹੁਣ ਤਾਂ ਟਰੈਕਟਰਾਂ ਵਾਲੇ ਹੀ ਕਰਨਗੇ।
ਓ ਛੱਡ ਦੇ ਵੀਰ ਬਣ ਕੇ, ਮੇਰਾ ਕੁਛ ਟੁੱਟ ਜੂ।
ਓਏ ਤੈਨੂੰ ਕਿਹਾ ਸੀ ਨਾ ਟਿਕ ਜਾ, ਤੂੰ ਵੀ ਪਤੰਦਰਾ ਲੱਤਾਂ ਚਕਾ ਕੇ ਲੋਟ ਆਇਆ।
ਓਏ ਮੈਂ ਹਾਰ ਮੰਨਦਾ।
ਓਏ ਜੇ ਪਹਿਲਾਂ ਹੀ ਹਾਰ ਮੰਨ ਜਾਂਦਾ, ਤੂੰ ਵੀ ਪੁੱਠੀ ਆਦਤ ਪਾਈ ਬੈਠਾ ਲੱਤਾਂ ਚਕਾ ਕੇ ਹਾਰ ਮੰਨਣ ਦੀ।
ਓਏ ਕਿੰਨਾ ਕੁ ਚਿਰ ਮੋਢੇ ਤੇ ਲਮਕਾਈ ਰੱਖੇਂਗਾ ਵੀਰ ਬਣ ਕੇ, ਥੱਲੇ ਸਿੱਟ ਲਾ।
ਓਏ ਘਬਰਾ ਨਾ, ਤੈਨੂੰ ਥੱਲੇ ਵੀ ਸਿੱਟੂ। ਓਏ ਪਹਿਲਾਂ ਤੇਰੇ ਬਾਨੀ ਅਡਾਨੀ ਯਾਰ ਤਾਂ ਦੇਖ ਲੈਣ ਤੈਨੂੰ ਪੁੱਠੇ ਟੰਗੇ ਨੂੰ।
ਓਏ ਪਛਤਾਏਗਾ ਫੁੱਲ ਨਾਲ ਪੰਗਾ ਲੈ ਕੇ।
ਓਏ ਹਲੇ ਤਾਂ ਮੈਂ ਹੀ ਚੱਕਿਆ ਤੈਨੂੰ ਕੱਲੇ ਨੇ। ਓਏ ਜਦੇ ਤੂੰ ਪੰਜਾਬੀਆਂ ਦੇ ਡੱਕੇ ਚੜ ਗਿਆ ਨਾ ਪੁੱਤ, ਤੈਨੂੰ ਟੱਲ ਵਾਂਗੂ ਖੜਕਾ ਖੜਕਾ ਸਵਾਦ ਲੈਣਗੇ।
ਓ ਜੀ ਕੱਚਾ ਹੋਈ ਜਾਂਦਾ, ਚੱਕਰ ਆਉਂਦੇ ਨੇ, ਉਲਟੀ ਆਉਣੇ ਵਾਲੀ ਆ, ਛੱਡ ਦੇ ਬੈਰੀਆ।
ਕਿਉਂ ਹੋਰ ਲੈਣੇ ਆ ਪੰਜਾਬੀਆਂ ਨਾਲ ਪੰਗੇ?
ਓਏ ਪੰਜਾਬੀ ਤਾਂ ਜਿਹੜਾ ਕੁਛ ਕਹਿੰਦੇ ਨੇ ਕਰਦੇ ਨੇ, ਓਏ ਛੱਡ ਦੇ, ਮੈਂ ਤਾਂ ਹੱਥ ਜੋੜਦਾ।
ਇੱਥੇ ਰੱਖ, ਉਹ ਦੇਖੋ ਕਿੰਨੇ ਟਰੈਕਟਰ, ਓਏ ਨਾਲ ਟਰਾਲੀਆਂ ਵੀ ਨੇ।
ਓਏ ਇਹ ਤਾਂ ਲਾਈਨ ਹੀ ਬੰਨੀ ਜਾਂਦੇ ਨੇ।
ਉਹ ਮੇਰੇ ਤਾਂ ਪਹਿਲਾਂ ਹੀ ਹੌਲ ਪਈ ਜਾਂਦੇ ਨੇ, ਕਿਉਂ ਹੋਰ ਡਰਾਈ ਜਾਂਦੇ ਹੋ?
ਓਏ ਤੈਨੂੰ ਅਸੀਂ ਨਹੀਂ, ਟਰੈਕਟਰ ਡਰਾਉਂਦੇ ਨੇ।
ਹਾਏ ਓ ਰੱਬਾ, ਹੁਣ ਫੇਰ ਮੇਰੀ ਜਾਨ ਨੂੰ ਛਿੜੂ ਸਿਆਪਾ।
ਓਏ ਫਿਰ ਮੰਨ ਲੈ ਵਿਚਾਰਿਆਂ ਦੀਆਂ ਗੱਲਾਂ, ਕਿਉਂ ਖੱਜਲ ਖਬਾਰ ਕਰਾਈ ਜਾਂਦਾ, ਨਾਲੇ ਆਪ ਹੋਈ ਜਾਂਦਾ।
ਉਹ ਮੈਨੂੰ ਤਾਂ ਐ ਸੀ ਵੀ ਇਹ ਹੁਣ ਨਹੀਂ ਇਕੱਠੇ ਹੁੰਦੇ, ਓਏ ਇਹ ਤਾਂ ਫੇਰ ਆ ਗਏ।
ਓਏ ਤੈਨੂੰ ਕੀ ਪਤਾ, ਓਏ ਜੱਟ ਹਿੰਡੀ ਹੁੰਦੇ ਨੇ, ਇਹ ਨਹੀਂ ਭੁੱਲਦੇ।
ਓਏ ਓਏ ਪੁਰਾਣਾ ਇਤਿਹਾਸ ਚੱਕ ਕੇ ਦੇਖ ਲੈ, ਜਦੋਂ ਲੋਕ ਆਪਣੀ ਆਈ ਤੇ ਆ ਜਾਂਦੇ ਨੇ ਤਖਤਾ ਪਲਟ ਦਿੰਦੇ ਨੇ।
ਹਾਏ ਓ ਰੱਬਾ, ਓਏ ਕਿਤੇ ਹੁਣ ਮੇਰੀ ਬਾਰੀ ਤਾਂ ਨਹੀਂ ਆ ਗਈ?
ਓਏ ਓਏ ਭੋਲੇ ਭਾਲੇ ਲੋਕਾਂ ਦੀ ਅਣਖ ਨਾ ਜਗਾ, ਜੇ ਇਹ ਜਾਗ ਪਈ ਨਾ ਤੈਨੂੰ ਸੌਣ ਨਹੀਂ ਦੇਣਾ।
ਓਏ ਹੁਣ ਮੈਨੂੰ ਦੱਸ ਵੀ ਦੋ ਫਿਰ ਮੈਂ ਕੀ ਕਰਾਂ?
ਓਏ ਹੁਣ ਤੂੰ ਕੀ ਕਰੇਂਗਾ? ਓਏ ਹੁਣ ਤਾਂ ਟਰੈਕਟਰਾਂ ਵਾਲੇ ਹੀ ਕਰਨਗੇ।
ਉਹ ਛੱਡ ਦੇ ਵੀਰ ਬਣ ਕੇ, ਮੇਰਾ ਕੁਛ ਟੁੱਟ ਜੂ।
ਓਏ ਤੈਨੂੰ ਕਿਹਾ ਸੀ ਨਾ ਟਿਕ ਜਾ, ਤੂੰ ਵੀ ਪਤੰਦਰਾ ਲੱਤਾਂ ਚਕਾ ਕੇ ਲੋਟ ਆਇਆ।
ਓਏ ਮੈਂ ਹਾਰ ਮੰਨਦਾ।
ਓਏ ਜੇ ਪਹਿਲਾਂ ਹੀ ਹਾਰ ਮੰਨ ਜਾਂਦਾ, ਤੂੰ ਵੀ ਪੁੱਠੀ ਆਦਤ ਪਾਈ ਬੈਠਾ ਲੱਤਾਂ ਚਕਾ ਕੇ ਹਾਰ ਮੰਨਣ ਦੀ।
ਓਏ ਕਿੰਨਾ ਕੁ ਚਿਰ ਮੋਢੇ ਤੇ ਲਮਕਾਈ ਰੱਖੇਂਗਾ ਵੀਰ ਬਣ ਕੇ, ਥੱਲੇ ਸਿੱਟ ਲਾ।
ਓਏ ਘਬਰਾ ਨਾ, ਤੈਨੂੰ ਥੱਲੇ ਵੀ ਸਿੱਟੂ। ਓਏ ਪਹਿਲਾਂ ਤੇਰੇ ਬਾਨੀ ਅਡਾਨੀ ਯਾਰ ਤਾਂ ਦੇਖ ਲੈਣ ਤੈਨੂੰ ਪੁੱਠੇ ਟੰਗੇ ਨੂੰ।
ਓਏ ਪਛਤਾਏਗਾ ਫੁੱਲ ਨਾਲ ਪੰਗਾ ਲੈ ਕੇ।
ਓਏ ਹਲੇ ਤਾਂ ਮਹੀਂ ਚੱਕਿਆ ਤੈਨੂੰ ਕੱਲੇ ਨੇ, ਓਏ ਜਦੇ ਤੂੰ ਪੰਜਾਬੀਆਂ ਦੇ ਡੱਕੇ ਚੜ ਗਿਆ ਨਾ ਪੁੱਤ, ਤੈਨੂੰ ਟੱਲ ਵਾਂਗੂ ਖੜਕਾ ਖੜਕਾ ਸਵਾਦ ਲੈਣਗੇ।
ਓਏ ਜੀ ਕੱਚਾ ਹੋਈ ਜਾਂਦਾ, ਚੱਕਰ ਆਉਂਦੇ ਨੇ, ਉਲਟੀ ਆਉਣੇ ਵਾਲੀ ਆ, ਛੱਡ ਦੇ ਬੈਰੀਆ।
ਕਿਉਂ, ਹੋਰ ਲੈਣੇ ਆ ਪੰਜਾਬੀਆਂ ਨਾਲ ਪੰਗੇ?
ਓਏ ਪੰਜਾਬੀ ਤਾਂ ਜਿਹੜਾ ਕੁਝ ਕਹਿੰਦੇ ਨੇ ਕਰਦੇ ਨੇ, ਓਏ ਛੱਡ ਦੇ, ਮੈਂ ਤਾਂ ਹੱਥ ਜੋੜਦਾ।